ਮਨੁੱਖੀ ਬਾਸੂ ਹੈ। ਹਮਮ। ਅਗੇ ਚੱਲਦੇ ਹਾਂ। ਸਾਰੇ ਕਿਤਾਬਾਂ। ਪਾਸ ਪਾਸ। ਇਹਨੂੰ ਇਹਨੂੰ ਦੇਖੋ। ਅਗਲਾ ਕੋਈ ਨਹੀਂ। ਉਹਦਾ ਨਾਮ। ਉਹਦਾ ਆਧਾਰਨ ਕਿ ਕੋ ਮਾਨਯੋਗ ਡੀਜੀਪੀ ਸਾਹਿਬ ਤੇ ਜਿਹੜੇ ਸਾਡੇ ਸੀਐਮ ਸਾਹਿਬ ਦੀ ਹਦਾਇਤ ਅਨੁਸਾਰ ਜਿਹੜੀ ਪੁਲਿਸ ਹੈ 24x7 24 ਐਕਟਿਵ ਰਹਿ ਕੇ ਐਟੀ ਸੋਸ਼ਲ 엘িমੈਂਟਸ ਦੇ ਖਿਲਾਫ ਜਿਹੜੀ ਕਾਰਵਾਈ ਕਰਦੀ ਹੈ ਇਹਦੇ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ ਜ਼ਿਰਖਪੁਰ ਪੁਲਿਸ ਨੇ ਇੱਕ ਜਾਲੀ ਐਨਆਈਏ ਦੀ ਟੀਮ ਜਿਹੜੀ ਬਣ ਕੇ ਲੋਕਾਂ ਨੂੰ ਲੁੱਟ ਰਹੀ ਸੀ, ਖੌਫ ਫੈਦਾ ਕਰ ਰਹੀ ਸੀਗੀ, ਠੱਗੀਆਂ ਮਾਰ ਰਹੀ ਸੀਗੀ, ਉਹਨੂੰ ਕਾਬੂ ਕੀਤਾ ਹੈ। ਜਿਸ ਤੇ ਲਗਭਗ 8 ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੁੰਦਾ 8 ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ ਜਿਨ੍ਹਾਂ ਕੋਲ ਦੋ ਗੱਡੀਆਂ ਵੀ ਮਿਲੀਆਂ ਤੇ ਹੋਰ ਸਮਾਨ ਮਿਲਿਆ ਹੈ। ਬੇਸਿਕਲੀ ਇਹ ਸਟੋਰੀ ਇਹ ਹੁੰਦੀ ਹੈ ਵੀ ਇਹ ਇਹ ਜਿਹੜੇ ਐਨਆਈਏ ਦੀ ਟੀਮ ਜਾਲੀ ਬਣ ਕੇ ਆਏ ਸੀਗੀ, ਇਹਨਾਂ ਨੇ ਇੱਕ ਵੀਰਪਾਲ ਸਿੰਘ ਬੰਦਾ ਹੈਗਾ 39 ਸੈਕਟਰ ਦਾ, ਉਹਨੂੰ ਕਾਲ ਕੀਤੀ ਸੀ ਵੀ ਹਾਂ ਵੀ ਤੁਹਾਡਾ ਕੋਈ ਤੁਸੀਂ ਕੋਈ ਫਰਾਡ ਕਰਕੇ ਆਏ ਹੋ ਦਿੱਲੀ 'ਚ ਕੋ ਉਹ ਉਹਨੂੰ ਡਰਾ ਗਏ ਉਹਦੇ ਨਾਲ ਸੌਦਾਈ ਬਾਜ਼ੀ ਕਰ ਰਹੇ ਸੀ ਵੀ ਤੁਸੀਂ ਸਾਨੂੰ 50 ਲੱਖ ਦੇ ਦਿਓ ਕਰੋੜ ਦੇ ਦਿਓ 20 ਲੱਖ ਦੇ ਦਿਓ ਐਦਾਂ ਕਰਕੇ ਇਹਨੇ ਸੌਦੇਬਾਜ਼ੀ ਚੱਲਦੀ ਸੀਗੀ। ਮੀਨ ਟਾਈਮ ਉਹਨਾਂ ਨੇ ਪੁਲਿਸ ਨੂੰ ਇੱਕ ਜਦੋਂ ਕੰਪਲੇਨਟ ਕੀਤੀ ਤੇ ਪੁਲਿਸ ਨੇ ਆਪਣੀ ਪ੍ਰੋਐਕਟਿਵਨੈਸ ਦਿਖਾਉਂਦੇ ਹੋਏ ਕਿ ਰਾਵਬੰਦੀ ਕਰਕੇ ਇੱਕ ਪ੍ਰੋਪਰ ਆਪਣੀ ਉਹਨਾਂ ਨੂੰ ਕਾਬੂ ਕੀਤਾ। ਜਿਹਦੇ ਤੋਂ ਸਾਨੂੰ ਦੋ ਗੱਡੀਆਂ ਬਰਾਮਦ ਹੋਈਆਂ ਅੱਠ ਬੰਦੇ ਅਸੀਂ ਅਰੈਸਟ ਕਰ ਚੁੱਕੇ ਹਾਂ ਹੁਣ ਤੱਕ। ਤੇ ਉਸ ਬੰਦੇ ਆ ਦੀ ਜਿਹੜੀ ਪੁੱਛਗਿੱਛ ਤੋਂ ਸਾਨੂੰ ਇਹ ਪਤਾ ਲੱਗਿਆ ਵੀ ਇਹ ਕਈ ਵਾਰ ਦਾ ਤਾਂ ਹੋਰ ਵੀ ਕਰ ਚੁੱਕੇ ਨੇ। ਜਿਹੜਾ ਉਹ ਲੈ ਇੱਕ ਦੋ ਵਾਰ ਦਾ ਤਾਂ ਇਹਨਾਂ ਨੇ ਸਾਨੂੰ ਦੱਸ 16 ਤਰੀਕ ਨੂੰ ਇਹ ਦਿੱਲੀ ਵੀ ਇੱਕ ਮਹੇਸ਼ ਗੁਪਤਾ ਕੋਈ ਹੈਗਾ ਉਹਨਾਂ ਦੇ ਘਰ ਵੜ ਕੇ ਉੱਥੇ ਵੀ ਇਹ ਇਹ ਵਾਰਦਾਤ ਕਰਕੇ ਆਏ ਨੇ ਜਿੱਥੋਂ 2 ਲੱਖ ਰੁਪਏ ਦੇ ਕਰੀਬੇ ਉੱਥੋਂ ਲੁੱਟ ਕਰਕੇ ਲੈ ਕੇ ਆਏ ਨੇ ਤੇ ਇੱਥੇ ਸਾਡੇ ਵੀ ਇਹਨਾਂ ਨੇ ਜਦੋਂ ਇਹਨਾਂ ਨੂੰ ਕੀਤਾ ਗਿਆ ਇਹਨਾਂ ਦੇ ਕੋਲ ਸਾਨੂੰ ਜਿਹੜੀਆਂ ਜਿਵੇਂ ਕਿ ਜਾਲੀ ਸਭ ਤੋਂ ਮੇਨ ਇਸ਼ੂ ਇਹ ਵੀ ਇਹਨਾਂ ਦੇ ਕੋਲ ਸਾਨੂੰ ਜਾਲੀ ਆਈਡੀਆਂ ਮਿਲੀਆਂ ਜਿਹੜੀਆਂ ਕਿ ਆਈਬੀ ਦੀਆਂ ਨੈਸ਼ਨਲ ਕ੍ਰਾਈਮ ਬਿਊਰੋ ਦੀਆਂ ਤੇ ਜਾਲੀ ਆਧਾਰ ਕਾਰਡਸ ਮਿਲੇ ਨੇ ਖਾਕੀ ਪੈਂਟਾਂ ਦੋ ਗੱਡੀਆਂ ਨਾਲ ਹੋਰ ਜੋ ਜਿਹਦੇ ਨਾਲ ਕੀ ਬੰਦਾ ਇੱਕ ਅਨੇਕੀ ਦੀ ਟੀਮ ਦਾ ਪਾਰਟ ਲੱਗੇ ਉਹ ਜੀ ਉਹਨੂੰ ਮਤਲਬ ਇੰਪਰਸੋਨੇਟ ਕਰ ਲਏ ਉਹ ਸਾਰੇ ਕੱਪੜੇ ਸਾਨੂੰ ਜਾਂ ਉਹ ਸਾਰੀ ਸਮੱਗਰੀ ਮਿਲੀ ਹੈ ਅਸੀਂ ਇਹਨਾਂ ਦੇ ਉੱਪਰ ਐਫ ਆਈ ਆਰ ਲਾਜ ਕਰਤੀ ਹੈ ਜਿਹੜੀ ਐਪਰੋਪ੍ਰੀਏਟ ਸੈਕਸ਼ਨ ਦੇ ਅੰਡਰ ਇਹਨਾਂ ਨੂੰ ਇਨਵੈਸਟੀਗੇਟ ਕਰ ਰਹੇ ਹਾਂ ਅੱਗੇ ਦੇਖਦੇ ਆ ਵੀ ਹੋਰ ਕੀ ਖਲਾਸੇ ਹੁੰਦੇ ਨੇ ਇਹਨਾਂ ਦੀ ਟੀਮ ਦੇ ਹੋਰ ਕਿਹੜਾ ਕਿਹੜਾ ਪਾਰਟ ਹੈ ਤੇ ਹੋਰ ਇਹਨਾਂ ਨੇ ਕਿਹੜੇ ਕਿਹੜੀਆਂ ਵਾਅਦਾਤਾਂ ਜਿਹੜੀਆਂ ਅੱਜ ਤੱਕ ਸਾਨੂੰ ਨਹੀਂ ਦੱਸੀਆਂ ਉਹ ਹੋ ਗਈਆਂ ਸਰ ਰਹਿਣ ਵਾਲੇ ਕਿੱਥੇ ਨੇ ਜੀ ਇਹਨਾਂ ਜੋ ਕੁਝ ਬੰਦੇ ਤਾਂ ਦੇਖੋ ਜੀ ਮੋਸਟਲੀ ਦਿੱਲੀ ਦੇ ਨੇ ਬਾਕੀ ਹਰਿਆਣੇ ਦੇ ਨੇ ਦੋ ਇੱਕ ਬੰਦਾ ਚ ਕਿੰਨੇ ਰੈਡੀ ਜਗੇ ਦੋ ਲੀਡਸ ਨੇ ਸਰ ਇਹ ਕਿੰਨੇ ਕ ਸਮੇਂ ਤੋਂ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਇਨਵੋਲ ਦੇਖੋ ਹੱਲੇ ਤਾਂ ਸਾਡੀ ਜਿਹੜੀ ਪੁੱਛਗੀ ਇਸ ਚ ਇਹਨਾਂ ਨੇ ਹੱਲੇ ਸਾਡੇ ਕੋਲ ਸਿਰਫ ਇੱਕ ਦੋ ਹੀ ਵਾਦਾ ਤਾਂ ਮੰਨਿਆ ਹੈ ਪਰ ਜਿਸ ਸਾਹਮਣੇ ਅਸੀਂ ਹੁਣ ਇਹਨਾਂ ਦੇ ਸਾਰੀਆਂ ਚੀਜ਼ਾਂ ਦੇ ਐਨਾਲਿਸਿਸ ਕਰਕੇ ਫਾਰਮਸ ਦੇ ਜਾਂ ਹੋਰ ਕੁਝ-ਕਿਝ ਕਰਕੇ ਜਾਂ ਦੋਸ਼ੀਆਂ ਤੋਂ ਅਲੱਗ-ਅਲੱਗ ਜਿਵੇਂ ਸਾਡੇ ਇੰਟਰੋਗੇਸ਼ਨ ਚੱਲਦੀ ਹੈ ਇਨਵੈਸਟੀਗੇਸ਼ਨ ਚੱਲਦੀ ਹੈ ਉਹ ਸਭ ਨਾਲ ਹੀ ਪਤਾ ਕਰਕੇ ਫਿਰ ਦੱਸਾਂਗੇ ਡੀਪਲੀ ਵੀ ਹਾਂ ਵੀ ਕਿੰਨੀਆਂ ਵਰਦ ਦਾ ਕਰ ਚੁੱਕੇ ਨੇ ਕਦੋਂ ਤੋਂ ਐਕਟਿਵ ਨੇ ਅੱਠ ਜਣਾਂ ਤੋਂ ਇਲਾਵਾ ਹੋਰ ਕਿੰਨੇ ਲੋਕ ਗੈਂਗ ਦੇ ਵਿੱਚ ਸ਼ਾਮਲ ਆ ਦੇਖੋ ਜੀ ਹੋਰ ਹੋਰ ਹੈਗੇ ਨੇ ਬਟ ਸਾਡੀ ਜਿਹੜੀ ਇੱਕ ਲਿਮਿਟੇਸ਼ਨ ਹੈ ਵੀ ਅਸੀਂ ਉਹ ਅੱਗੇ ਇਨਵੈਸਟੀਗੇਸ਼ਨ ਨੂੰ ਚਲਾਉਣਾ ਇਸ ਕਰਕੇ ਅਸੀਂ ਦੱਸ ਨਹੀਂ ਸਕਦੇ ਤੁਹਾਨੂੰ ਸਰ ਜਿਹੜਾ ਇਹ ਵਿਕਟਿਮ ਨੂੰ ਕਿੰਨੇ ਉਹ ਕਰਦੇ ਸੀ ਪੈਨੀ ਪੁਆਇੰਟ ਕੀ ਆਪਰ ਇਸੇ ਬੰਦੇ ਨੂੰ ਕਰਨਾ ਕਿ ਇਹ ਉਹਦੇ ਖਿਲਾਫ ਕੋਈ ਪੁਰਾਣਾ ਐਨਆਈਏ ਚਾਰਜ ਵੀ ਕੇਸ ਚੱਲ ਰਿਹਾ ਹੁੰਦਾ ਨਹੀਂ ਇਦਾਂ ਦੀ ਕੁਛ ਨਹੀਂ ਜੀ ਇਹ ਦੇਖੋ ਲੋਕਲ ਹੀ ਜਿਹੜੇ ਜਿਹੜੇ ਲੋਕਲ ਠੱਗਸ ਹੁੰਦੇ ਨੇ ਉਹਨਾਂ ਦੀ ਇਹੀ ਮਾਨਸਪ੍ਰੈਂਡਿੰਗ ਹੁੰਦੀ ਆ ਵੀ ਉਹ ਇਹ ਦੇਖਦੇ ਨੇ ਵੀ ਇਹ ਬੰਦੇ ਦੀ ਪੇਂਗ ਕਪੈਸਿਟੀ ਜਾਂ ਬੰਦੇ ਦੀ ਮਾਰਕੀਟ ਚ ਵੈ ਉਹ ਜੋ ਇਹਨਾਂ ਦੇ ਉਸ ਹਸਾਬ ਨਾਲ ਰਿਕੀ ਕਰਕੇ ਉਸ ਬੰਦੇ ਨੂੰ ਹੀ ਇਹ ਟਾਰਗੇਟ ਕਰਦੇ ਨੇ ਜਿਹੜੇ ਬੰਦੇ ਨੂੰ ਮਤਲਬ ਜਿਹਦੇ ਬੰਦੇ ਕੋਲ ਪੇਨ ਕਪੈਸਿਟੀ ਹੋਵੇ ਤੇ ਇਹਨਾਂ ਨੇ ਵੀ ਇਹ ਦੇਖਿਆ ਵੀ ਇਹਦੇ ਕੋਲ ਬੰਦੇ ਕੋਲ ਪੇਨ ਕਪੈਸਿਟੀ ਹੈਗੀ ਹੈ ਇਹਦੇ ਇਹਨਾਂ ਨੇ ਇਹਨੂੰ ਫਿਰ ਇਹਨੂੰ ਡਰਾਇਆ ਵੀ ਹਾਂ ਵੀ ਤੇਰੇ ਖਾਤੇ ਦੇ ਵਿੱਚ ਕਾफी ਪੈਸੇ ਆਏ ਨੇ ਤੇ ਐਨਆਈਏ ਤੇਰੇ ਪਿੱਛੇ ਲੱਗੀ ਹੋਈ ਹੈ ਤੁਸੀਂ ਕੋਈ ਸ਼ਾਇਦਾਂ ਦਾ ਕੰਮ ਕਰ ਰਹੇ ਹੋ ਫਿਰ ਸੌਦੇਬਾਜ਼ੀ ਸ਼ੁਰੂ ਹੁੰਦੀ ਹੈ ਪਾਰਟੀਕੂਲਰ ਕੁਝ ਏਰੀਆ ਚ ਠੰਗੀਆਂ ਕਰਦੇ ਸੀ ਜਾਂ ਉਸ ਤੋਂ ਬਾਹਰ ਹੋ ਕੇ ਵਿਚమే ਹੱਲੇ ਤਾਂ ਬੜੀ ਇਨੀਸ਼ੀਅਲ ਸਟੇਜ ਹੈ ਹੱਲੇ ਤੱਕ ਤਾਂ ਇਹਨਾਂ ਨੇ ਦੱਸਿਆ ਵੀ ਦੇਖੋ ਜਿਵੇਂ ਸਾਨੂੰ ਦਿੱਲੀ ਦਾ ਕੇਸ ਵੀ ਦੱਸਤਾ ਹੈ ਇੱਥੋਂ ਦਾ ਵੀ ਦੱਸਤਾ ਹੈ ਹੋਰ ਵੀ ਹੋਣਗੇ ਉਹ ਫਰਦਰ ਇਨਵੈਸਟੀਗੇਸ਼ਨ ਚ ਆਣਗੇ ਸਾਹਮਣੇ ਸਰ ਇਹਨਾਂ ਦਾ ਸੁਭਾਸ਼ ਪਿੰਗ ਜਿਹੜਾ ਕਿ ਉਹ ਆਪਣੇ ਆਪ ਨੂੰ ਸੁਸ਼ੀਲ ਹੈ ਜੀ ਸੁਸ਼ੀਲ ਸੋਰੀ ਸੁਸ਼ੀਲ ਦਾ ਬੈਕਗਰਾਉਂਡ ਕਲੀਅਰ ਸਰ ਕੋਈ ਨਹੀਂ ਬਾਰੇ ਕੁਝ ਨਹੀਂ ਹਲੇ ਹਲੇ ਸਾਡੇ ਕੋਲ ਬਹੁਤ ਇਨੀਸ਼ੀਅਲ ਸਟੇਜ ਤੇ ਹੈ ਲੈ ਕਾਫੀ ਦੋਸ਼ੀ ਸੀਗੇ ਪੁੱਛ ਕੇ ਕਰਕੇ ਸਾਰੇ ਜੋ ਅੱਗੇ ਤੁਹਾਨੂੰ ਫਰਦਰ ਡਿਟੇਲਸ ਅਸੀਂ ਅੱਗੇ ਦੱਸਾਂਗੇ ਸਰ ਬੜੀ ਧੱਗੀ ਕਰਨ ਦਾ ਤਰੀਕਾ ਹੈਗਾ ਇਹੀ ਪਿਕ ਹੈਗਾ ਜਾਂ ਹੋਰ ਵੀ ਲਿਖੇਗੇ ਇਹਨਾਂ ਨੂੰ ਲੱਗਿਆ ਕੋਈ ਜਿਹੜਾ ਸਾਨੂੰ ਹਲੇ ਤੱਕ ਸਾਹਮਣੇ ਆਇਆ ਸੀ ਤੁਹਾਨੂੰ ਦੱਸ ਦਤਾ ਬਾਕੀ ਹਲੇ ਹਲੇ ਜੋ ਇੰਵੈਸਟਿਗੇਸ਼ਨ ਸਾਹਮਣੇ ਆਊਗਾ ਦੱਸਾਂਗੇ ਸਰ ਇਹਨਾਂ ਕਿੰਨੀਆਂ ਗੱਡੀਆਂ ਸੀ ਸੀਗੇ ਜੀ ਜਿਸ ਟਾਈਮ ਆਪਾਂ ਇਹਨਾਂ ਨੂੰ ਟਰੈਪ ਕੀਤਾ ਦੋ ਗੱਡੀਆਂ ਮਿਲੀਆਂ ਸਰ ਜੀ ਦੋ ਗੱਡੀਆਂ ਮਿਲੀਆਂ ਕੁਝ ਬੈਲਟਾਂ ਵੀ ਮਿਲੀਆਂ ਆ ਆਈਬੀਡੀ ਆ ਜਿਸ ਨੇ ਨੈਸ਼ਨਲ ਕ੍ਰਾਈਮ ਆਪਣੇ ਨੈਸ਼ਨਲ ਕ੍ਰਾਈਮ ਸਰਜੈਂਟ ਇੰਟੈਲੀਜੈਂਸ ਬਿਊਰੋ ਦੀ ਆਈਡਿਸ ਆ ਬਣੀਆਂ ਹੋਈਆਂ ਜਿਹੜੀਆਂ ਠੀਕ ਹੈ ਸੇਮ ਸ਼ੂਜ਼ ਮਿਲੇ ਨੇ ਜਿਵੇਂ ਯੂਨੀਫਾਰਮ ਦੇ ਹੁੰਦੇ ਨੇ ਇੱਕ ਲਾਸਟ ਸਰ ਕੋਈ ਨਾ ਕੋਈ ਕ੍ਰਿਮੀਨਲ ਰਿਕਾਰਡ ਹੁੰਨ ਤਾਂ ਤੁਹਾਡੇ ਕੋਲ ਕੋਈ ਸਾਹਮਣੇ ਆ ਅਸੀਂ ਸਾਰੇ ਕਿਤੇ ਪਤਾ ਕਰ ਰਹੇ ਆ ਜਿਵੇਂ ਜਿਵੇਂ ਲੱਗਦਾ ਜਿਵੇਂ ਹੁਣ ਆ ਅਸੀਂ ਲੱਗੇ ਹੋਏ ਆ ਪਤਾ ਕਰਨ ਤੇ ਜਿਵੇਂ ਜਿਵੇਂ ਸਾਹਮਣੇ ਹੋਗਾ ਤੁਹਾਨੂੰ ਦੱਸਾਂਗੇ ਤੁਹਾਨੂੰ ਥੈਂਕ ਯੂ